ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਭਰਾਓ ਠੀਕ ਠਾਕ? ਮਹਾਰਾਜ ਚੜ੍ਹਦੀ ਕਲਾ ਰੱਖੇ। ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਸਿੱਧੂ, BK TV 1278 YouTube ਤੇ, BK TV Instagram ਤੇ। ਆਓ ਆਪਾਂ ਮੁੰਡਾ ਫਰੀਦਕੋਟ ਮਰਿਆ ਪਿੰਡ ਸੁੱਖਲੇ, ਉਹਦੀ ਕਰਦੇ ਗੱਲਬਾਤ ਵੀ ਬੜੀ ਮੰਦਭਾਗੀ ਘਟਨਾ ਵਾਪਰੀ ਏ। ਕੱਲਾ ਹੀ ਕੱਲਾ ਮਾਂ ਪਿਓ ਦਾ ਪੁੱਤਰ ਸੀ ਤੇ ਨੂੰਹ ਨੇ ਆਸ਼ਕ ਦੇ ਨਾਲ ਮਿਲ ਕੇ ਉਹਨੂੰ ਮੌਤ ਦੀ ਘਾਟ ਉਤਾਰਤਾ। ਦੇਖੋ, ਇਹਦੇ ਵਿੱਚ ਚੱਕਰ ਇਹ ਆ ਵੀ ਇਹਦੇ ਵਿੱਚ ਕਮੀਆਂ ਸਾਡੇ ਆਪ ਦੇ ਵਿੱਚ ਨੇ, ਲੋਕਾਂ 'ਚ ਕਮੀਆਂ ਸਾਡੇ 'ਚ। ਸਾਡੇ 'ਚ ਕੀ ਕਮੀਆਂ ਨੇ? ਅਸੀਂ ਜਦੋਂ ਪੁੱਤਰ ਧੀ ਨੂੰ ਮੰਗਣੇ ਆ, ਉਦੋਂ ਅਸੀਂ ਇਹ ਨਹੀਂ ਪੁੱਛਦੇ ਵੀ ਇਹਨਾਂ ਦਾ ਪਰਿਵਾਰ ਕਿਵੇਂ ਆ, ਕੁੜੀ ਵਾਲੇ ਦਾ ਪਰਿਵਾਰ ਕਿਵੇਂ ਆ, ਮੁੰਡੇ ਵਾਲੇ ਦਾ ਪਰਿਵਾਰ ਕਿਵੇਂ, ਇਹ ਸਾਨੂੰ ਪੁੱਛਣਾ ਚਾਹੀਦਾ। ਅਸੀਂ ਇਹ ਚੀਜ਼ਾਂ ਲੋਕ ਨਹੀਂ ਪੁੱਛਦੇ। ਇਹ ਕਿਉਂ ਨਹੀਂ ਪੁੱਛਦੇ? ਸਾਨੂੰ ਲੋਭ ਵੱਧ ਗਿਆ, ਸਾਨੂੰ ਲੋਭ ਵੱਧ ਗਿਆ ਲੋਕਾਂ ਨੂੰ ਵੀ ਜੇ ਅਸੀਂ ਕੁੜੀ ਵਾਲਾ ਉਹ ਸੋਚਦਾ ਵੀ ਮੁੰਡੇ ਵਾਲਾ ਚੰਗਾ ਤਗੜਾ ਹੋਵੇ, ਭਾਵੇਂ ਉਹ ਤੇਲਣ ਦਾ ਪੁੱਤਰ ਹੋਵੇ ਤੇ ਭਾਵੇਂ ਕਿਸੇ ਹੋਰ ਦਾ ਪੁੱਤਰ ਹੋਵੇ ਤੇ ਭਾਵੇਂ ਉਹ ਜਿੱਦਾਂ ਦੇ ਮਰਜ਼ੀ ਹੋਣ, ਠੀਕ ਹੈ, ਚੰਗਾ ਘਰ ਚੰਗੀ ਕੋਠੀ ਹੋਣੀ ਚਾਹੀਦੀ। ਜੇ ਮੁੰਡੇ ਵਾਲੇ ਨੇ ਉਹਦੇ ਵੀ ਕੁੜੀ ਚੰਗੀ ਹੋਣੀ ਚਾਹੀਦੀ, ਭਾਵੇਂ ਉਹ ਕਿਸੇ ਦੀ ਉਹਦੀ ਮਾਂ ਕੋਈ ਕਿਸੇ ਦੀ ਵੀ ਹੋਵੇ। ਇਹ ਚੀਜ਼ਾਂ ਅਸੀਂ ਇਨਕੁਆਰੀ ਨਹੀਂ, ਪਹਿਲੇ ਬਜ਼ੁਰਗ ਇਹ ਚੀਜ਼ਾਂ ਇਨਕੁਆਰੀ ਕਰਦੇ ਹੁੰਦੇ ਸੀ, ਸਮਝ ਗਏ ਗੱਲ? ਹੁਣ ਇਹ ਜਿਹੜੀ ਕੁੜੀ ਦੀ ਦੁਰਘਟਨਾ ਵਰਤੀ ਏ, ਇਹ ਮੈਂ ਚਲੋ ਸੱਚੀ ਤਾਂ ਮੈਂ ਨਹੀਂ ਇਹ ਗੱਲ ਕਰਦਾ, ਮੈਂ ਇੱਕ ਅੰਦਾਜ਼ਾ ਲਾ ਕੇ ਗੱਲ ਕਰਦਾ ਬਈ ਮੁੰਡੇ ਦਾ ਫੁੱਫੜ 5 ਕਿਲੋਮੀਟਰ ਰਹਿੰਦਾ ਹੈ ਉਹਨਾਂ ਦੇ ਪਿੰਡ ਤੋਂ ਦੂਰ, ਤੇ ਕੁੜੀ ਨੇ ਉਹਨਾਂ ਨੂੰ ਫੋਨ ਲਾਇਆ ਵੀ ਫੁੱਫੜ ਜੀ ਆਹ ਗੱਲ ਬਣ ਗਈ, ਵੀ ਰਵਿੰਦਰ ਨੂੰ ਪਤਾ ਨਹੀਂ ਕੀ ਹੋ ਗਿਆ। ਤੇ ਉਹਦੇ ਫੁੱਫੜ ਦੇ ਆਉਣ ਤੋਂ ਪਹਿਲੋਂ ਕੁੜੀ ਦੇ ਜਿਹੜੇ ਪੇਕੇ ਨੇ ਉੱਥੇ ਪਹਿਲੋਂ ਪਹੁੰਚੇ ਖੜੇ ਨੇ। ਉਹ ਵੀ ਮੈਂ ਗੱਲ ਆ ਨਾ, ਮੈਂ ਆਪਦੇ ਦਿਮਾਗ ਤੋਂ ਗੱਲ ਲਾ ਕੇ ਸੋਚਣਾ ਕਿ ਕੁੜੀ ਦੇ ਪੇਕਿਆਂ ਨੇ ਫੋਨ ਲਾਇਆ ਵੀ ਆਪਦੇ ਫੁੱਫੜ ਨੂੰ ਫੋਨ ਲਾ ਦੇ, ਕਿਉਂ ਜਿਹੜੇ ਕੁੜੀ ਦੇ ਪੇਕੇ ਨੇ ਉਹ ਉੱਥੋਂ ਪਿੰਡ ਤੋਂ ਘੱਟ ਤੋਂ ਘੱਟ 50 ਕਿਲੋਮੀਟਰ ਸਫ਼ਰ ਬਣ ਜਾਂਦਾ ਹੈ, 30 32 22 23 ਕਿਲੋਮੀਟਰ ਦਾ ਬਣ ਜਾਂਦਾ ਉੱਥੋਂ ਫਰੀਦਕੋਟ ਤੋਂ ਸਾਦਕ, ਤੇ ਅਸਕਰ ਉਹਨਾਂ ਦਾ ਪਿੰਡ ਸੁੱਖਣ ਵਾਲਾ ਉੱਥੋਂ ਕੁਛ ਉਹ ਬਣ ਜਾਂਦਾ। ਅੱਗੇ ਫਿਰ ਗੁਰੂ ਸਾਹਿਬ ਲਾ ਲਓ 22 23 ਉਹ ਲਾ ਲਓ, ਗਾਂਹ ਪਿੰਡ ਲਾ ਲਓ, 50 60 ਕਿਲੋਮੀਟਰ ਤੋਂ ਸਫ਼ਰ ਉੱਤੇ ਬਣਦਾ, ਘੱਟ ਨਹੀਂ ਬਣਦਾ। ਤੇ ਉਹ ਐਡੀ ਛੇਤੀ ਉੱਥੇ ਪਹੁੰਚ ਗਏ, ਉੱਥੇ ਐਡੀ ਛੇਤੀ ਪਹੁੰਚ ਗਏ। ਪਹੁੰਚ ਕੇ ਤੇ ਮੁੰਡਾ ਥੱਲੇ ਡਿੱਗਾ ਪਿਆ ਤੇ ਛੱਤ ਦੇ ਉੱਤੇ ਡਰਾਮਾ ਕੀ ਖੇਡਿਆ ਵੀ ਚੋਰ ਪੈ ਗਏ, ਸੋਨਾ ਲੈ ਗਏ, ਤੇ ਕੱਚੇ ਬੰਦੇ ਦੇ ਪੈਰ ਨਹੀਂ ਹੁੰਦੇ, ਤੇ ਜਿਹੜੀ 2 ਤੋਲੇ ਦੀ ਚੈਣੀ ਉਹ ਗਲ 'ਚ ਪਾਈ ਫਿਰਦੀ।
ਵੀ ਉਹ ਮੁੰਡਾ ਸੋਨਾ ਵੀ ਲੈ ਗਿਆ। ਨਹੀਂ, ਗਲਤ ਗੱਲ ਹੈ, ਉਹ ਮੁੰਡਾ ਸੋਨਾ ਨਹੀਂ ਲਿਆ ਨਾ, ਉਹ ਮੁੰਡੇ ਦਾ ਡਰਾਮਾ, ਸੋਨੇ ਦਾ ਡਰਾਮਾ ਖੇਡਿਆ ਗਿਆ। ਉਹ ਸੋਨਾ ਮੇਰੀ ਨਿਗਾਹ ਦੇ ਵਿੱਚ 101% ਕੁੜੀ ਨੇ ਆਪਦੇ ਪਰਿਵਾਰ ਨੂੰ ਫੜਾਤਾ ਵੀ ਡਰਾਮਾ ਬਣਾਇਆ ਵੀ ਆਪਾਂ ਡਰਾਮਾ ਬਣਾਈਏ ਵੀ ਸੋਨਾ ਮੁੰਡਾ ਲੈ ਗਿਆ, ਔਰ ਉਹ ਮੁੰਡਾ ਮੇਰੀ ਨਿਗਾਹ ਦੇ ਵਿੱਚ ਮੁੰਡਾ ਸੋਨਾ ਨਹੀਂ ਲਿਆ। ਉਹ ਮੁਸ਼ਕਲ ਹੈ, ਮੈਂ ਨਹੀਂ ਮੰਨਦਾ ਨਾ ਇਹ ਮੰਨ, ਕਿਉਂਕਿ ਇਹ ਗੇਮ ਉਹਦੇ ਪਰਿਵਾਰ ਨੇ ਬਣਾਈ ਹੋਵੇਗੀ, ਸਵਾਲ ਹੀ ਨਹੀਂ ਪੈਦਾ ਹੁੰਦਾ ਨਾ ਬਣਾਈ ਹੋਵੇ। ਜੇ ਪੁਲਿਸ ਪੂਰੀ ਇਨਵੈਸਟੀਗੇਟ ਕਰੇ ਨਾ, ਤੇ ਮੈਂ ਲਿਖ ਕੇ ਦੇਣਾ ਉਹਦੇ ਪਰਿਵਾਰ ਦਾ ਵਿੱਚ ਹੱਥ ਨਿਕਲਣਾ। ਹੁਣ ਪੱਤਰਕਾਰਾਂ ਨੇ ਇੰਟਰਵਿਊ ਕੀਤੀ ਵੀ ਤੁਹਾਨੂੰ ਕੁੜੀ ਦੇ ਰਿਲੇਸ਼ਨਾਂ ਬਾਰੇ ਪਤਾ ਨਹੀਂ, ਉਹਦੇ ਵੀ ਕੁੜੀ ਮਿੱਠੀ ਇੰਨੀ ਸੀ, ਪਾਪਾ ਜੀ ਪਾਪਾ ਜੀ ਕਰਦੀ ਸੀ, ਤੇ ਮੁੰਡੇ ਨੂੰ ਪਤਾ ਸੀ। ਤੇ ਮੈਂ ਹੋਰ ਵੀ ਮੁੰਡਿਆਂ ਨੂੰ ਹੁਣ ਬੇਨਤੀ ਕਰਨਾ, ਜੇ ਤੁਹਾਨੂੰ ਸ਼ੱਕ ਪੈਂਦਾ ਨਾ ਵੀ ਤੁਹਾਡੀ ਜਨਾਨੀ ਦੇ ਲੱਛਣ ਖਰਾਬ ਨੇ, ਤੇ ਮਾਂ ਪਿਓ ਨੂੰ ਦੱਸ ਦਿਓ ਉਸੇ ਵੇਲੇ ਵੀ ਇਹ ਗਲਤ ਏ, ਆਪਦੇ ਮਨ 'ਚ ਨਾ ਰੱਖ ਕੇ ਤੁਰੇ ਫਿਰੋ। ਹੁਣ ਕੱਲਾ ਹੀ ਕੱਲਾ ਪੁੱਤਰ ਸੀ ਉਹਦਾ, ਜੇ ਦੱਸ ਦਿੰਦੀ ਅਸੀਂ ਤਲਾਕ ਦੇ ਦਿੰਦੇ। ਭਰਾਵਾ ਤਲਾਕ ਤੂੰ ਕਿਵੇਂ ਦੇ ਦਿੰਦਾ ਉਹਨੂੰ? ਉਹਨੇ ਤਲਾਕ ਲੈਣਾ ਨਹੀਂ ਸੀ। ਤੇਰੇ 25 ਕਿੱਲੇ ਉਹਨਾਂ ਨੇ ਖਾਣੇ ਸੀ ਸਾਰੇ ਪਰਿਵਾਰ ਨੇ, ਸਮੇਤ ਪੇਕਿਆਂ ਤੱਕ ਰਲ ਕੇ। ਮੈਂ ਵਾਅਦੇ ਨਾਲ ਗਾਲਾਂ ਨਾ ਪਿਆ। ਇਹ ਕੱਲੀ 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 ਕੁੜੀ ਦੇ ਕਾਰਨ ਨਹੀਂ ਹੋਇਆ। ਜ਼ਰੂਰ ਸ਼ਹਿ ਤੋਂ ਬਿਨਾਂ ਕੰਮ ਨਹੀਂ ਹੁੰਦਾ, ਜੋ ਮਰਜ਼ੀ ਹੋਈ ਜਾਏ। ਜਾਂ ਉਹ ਮੁੰਡੇ ਦੀ ਪੂਰੀ ਸ਼ਹਿ ਸੀ ਵੀ ਆਪਾਂ ਨਾਲੇ ਤੇ ਇੱਥੇ ਖਾਵਾਂਗੇ, ਇਹਨੂੰ ਖਾਵਾਂਗੇ, ਤੇ ਨਾਲੇ ਆਪਾਂ ਬੁੱਲੇ ਲੁੱਟਾਂਗੇ, ਨਾਲੇ ਆਪਾਂ ਐਸ਼ ਪ੍ਰਸਤੀ ਲਾਵਾਂਗੇ, ਪੈਲੀ ਕੱਲ੍ਹ ਨੂੰ ਸਹੁਰੇ ਤੇਰੇ ਤੇਰੇ ਨਾਂ ਲਵਾ ਦੇਣੀ, ਫਿਰ ਤੂੰ ਮੇਰੀ, ਤੂੰ ਜਾਣੀ ਕਿੱਥੇ, ਜਾਣਾ ਕਿੱਥੇ ਆ। ਤੇ ਗਲਤੀਆਂ ਨੇ ਸਾਡੀਆਂ, ਗਲਤੀਆਂ ਸਾਡੀਆਂ। ਦੂਜੀ ਇਹ ਅਸੀਂ ਕੀ ਕਰਨੇ ਆ, ਅੱਜ ਸਾਡੇ ਨਾਲੋਂ ਜਿਹੜੇ ਗਰੀਬ ਨੇ ਨਾ, ਗਰੀਬਾਂ ਦੀ ਇੱਜ਼ਤ ਤੇ ਸਾਡੀ ਜੱਟਾਂ ਦੀ ਹੁਣ ਕੋਈ ਇੱਜ਼ਤ ਉੱਜ਼ਤ ਕੋਈ ਨਹੀਂ ਰਹਿ ਗਈ, ਭਾਵੇਂ ਜੋ ਕਿਸੇ ਨੂੰ ਗੱਲ ਮੇਰੀ ਕੌੜੀ ਲੱਗਦੀ ਲੱਗਦੀ ਰਹੇ। ਹੁਣ ਤਾਂ ਲੋਕਾਂ ਨੂੰ ਆਫਤ ਆ ਗਈ ਵੀ ਮੁੰਡਾ ਜੀ ਕੁੜੀ ਬਾਹਰ ਦੇ ਮੁਲਕ ਵਿਆਹ ਕਰਤਾ ਮੁੰਡੇ ਦਾ, ਕੁੜੀ ਜਾਏਗੀ ਮੁੜ ਕੇ ਮੁੰਡੇ ਨੂੰ ਸੱਦ ਲਏਗੀ। ਮੈਨੂੰ ਤੇ ਇੱਕ ਨਹੀਂ ਸਮਝ ਲੱਗਦੀ, ਪਹਿਲੋਂ ਜਦੋਂ ਵਿਆਹ ਕਰ ਲਈਦਾ ਸੀ ਨਾ ਤੇ ਜਨਾਨੀ ਨੂੰ ਪੇਕਿਆਂ ਨਹੀਂ ਜਾਣ ਦਿੰਦੇ ਹੁੰਦੇ ਸੀ, 4 ਦਿਨ ਨਹੀਂ ਰਹਿਣ ਦੇਈਦਾ ਸੀ, ਉਸੇ ਵੇਲੇ ਲੈ ਆਈਦੀ ਸੀ, ਮੇਰਾ ਨਹੀਂ ਜੀ ਲੱਗਦਾ ਇਹਦੇ ਬਿਨਾਂ, ਠੀਕ ਹੈ। ਤੇ ਹੁਣ ਕੀ, ਹੁਣ ਵਿਆਹ ਕਰਕੇ 5 ਦਿਨਾਂ ਬਾਅਦ ਹੀ ਜਹਾਜ਼ ਦੀ ਬਾਰੀ ਨੂੰ ਹੱਥ ਪਵਾਉਂਦੇ, ਜਿਵੇਂ ਉਹ ਇੱਕ 45 ਲੱਖ ਲਾ ਕੇ ਤੇ ਰੋਂਦਾ ਫਿਰਦਾ ਮਗਰ ਮਗਰ, ਤੇ ਉੱਥੇ ਜਾ ਕੇ ਉਹਦੀ ਮੈਨੂੰ ਤੂੰ ਪਸੰਦ ਹੀ ਨਹੀਂ। ਜੇ ਤੈਨੂੰ ਪਸੰਦ ਨਹੀਂ ਤੇ ਫਿਰ ਤੂੰ ਇੱਥੇ ਜਵਾਬ ਦੇ ਦਿੰਦੀ। ਸਾਡਾ ਲੋਕਾਂ ਦਾ ਏਡੀ ਕੁ ਆਫਤ ਆਈ ਖੜੀ ਏ ਬਾਹਰ ਕੈਨੇਡਾ ਘੱਲਣ ਦੀ, ਵੀ ਕੈਨੇਡਾ ਦੇ ਤੁਸੀਂ ਕਾਨੂੰਨ ਨੂੰ ਲੈਂਦੇ ਆ। ਸਾਡੀ ਸਾਰੀ ਜ਼ਿੰਦਗੀ ਹੋ ਗਈ, ਸਾਡੇ ਕਿਸੇ ਪਰਿਵਾਰ ਦੇ ਪਰਚਾ ਨਹੀਂ ਹੈਗਾ। ਜਦੋਂ ਗਲਤ ਕੰਮ ਅਸੀਂ ਕਰਨਾ ਹੀ ਨਹੀਂ, ਕੰਮ ਮਾੜਾ ਅਸੀਂ ਕਰਨਾ ਹੀ ਨਹੀਂ, ਤੇ ਫਿਰ ਕਿਵੇਂ ਪਰਚੇ ਹੋਣਗੇ? ਜਦੋਂ ਤੁਸੀਂ ਗਲਤ ਕੰਮ ਕਰਦੇ ਉਦੋਂ ਹੀ ਕਾਨੂੰਨ ਜਿਹੜਾ, ਤੇ ਬਾਹਰ ਵੀ ਕਾਨੂੰਨ ਹੈ, ਬਾਹਰ ਕਿਹੜਾ ਕਾਨੂੰਨ ਨਹੀਂ? ਗਲਤ ਕੰਮ ਕਰਦੇ ਤਾਂ ਉੱਥੇ ਫਸਦੇ ਨਹੀਂ, ਪਰ ਉੱਥੇ ਇੰਨਾ ਜ਼ਰੂਰ ਹੈ, ਇਹ ਕੁੜੀਆਂ ਖੁੱਲ੍ਹੀਆਂ ਤੁਰੀਆਂ ਫਿਰਦੀਆਂ ਨੇ, ਜਿੰਦੇ ਨਾਲ ਮਰਜ਼ੀ ਸੌਂ ਰਹਿਣ, ਬਹਿ ਰਹਿਣ, ਉੱਥੇ ਰੋਕ ਟੋਕ।
ਤੇ ਜਿਹੜੀਆਂ ਜਨਾਨੀਆਂ ਉਹ ਹੁੰਦੀਆਂ ਸੀ, ਉਹ ਵੀ ਆਂਹਦੀਆਂ, ਨਹੀਂ ਮੈਂ ਜਾਣਾ ਆਪਦੇ ਸਹੁਰਿਆਂ ਤੇ। ਤੇ ਜਿਹੜੀਆਂ ਹੁੰਦੀਆਂ ਉਹਨਾਂ ਨੂੰ ਇਹ ਪਤਾ ਹੁੰਦਾ ਵੀ ਮੈਂ ਵਿਆਹ ਕਰਾ ਲਿਆ, ਹੁਣ ਮੇਰਾ ਲਾਇਸੈਂਸ ਬਣ ਗਿਆ ਤੇ ਕੈਨੇਡਾ ਜਾ ਕੇ ਉੱਥੇ ਯਾਰੀ ਕਿਸੇ ਹੋਰ ਨਾਲ ਲਾ ਲਾਂਗੇ, ਉੱਥੇ ਬੰਦੇ ਕੋਈ ਨਹੀਂ ਹੈਗੇ ਬਾਹਰ ਦੇ ਮੁਲਕ ਜਾ ਕੇ। ਉਹ ਸੁਧਰ ਜੋ ਯਾਰ, ਕਿਉਂ ਤੁਸੀਂ ਗੰਦ ਪਾਇਆ ਲੋਕਾਂ ਨੇ? ਕਿਉਂ ਤੁਸੀਂ ਕੁੜੀਆਂ ਬਾਹਰ ਘੱਲ ਘੱਲ ਕੇ ਵਿਗਾੜੀ ਜਾਂਦੇ ਜੇ, ਵਿਗਾੜੀ ਜਾਂਦੇ ਜੇ? ਪਹਿਲੋਂ ਕੁੜੀ ਹੁਸ਼ਿਆਰ ਵੇਖੋ ਕਿੱਡੀ ਏ, ਇਹ ਡਿਪੋਰਟ ਹੋ ਕੇ ਆਈ ਉੱਥੋਂ, ਤੇ ਕਿਸੇ ਕਾਰਨ ਤੋਂ ਡਿਪੋਰਟ ਹੋ ਕੇ ਆਈ ਉੱਥੋਂ ਇਹ। ਉੱਥੇ ਕੋਈ ਕਰਤੂਤ ਉਹੋ ਜਿਹੀ ਹੋਣੀ ਤੇ ਤਾਂ ਹੀ ਉਹ ਮੁੰਡਾ ਵੀ ਡਿਪੋਰਟ ਹੋ ਕੇ ਆ ਗਿਆ ਉਹ ਜਿਹੜਾ। ਤੇ ਗਲਤੀ ਸਾਡੀ ਲੋਕਾਂ ਦੀ, ਆਪ ਦੀ ਗਲਤੀ ਸਾਡੀ। ਪਰ ਅਸੀਂ ਲੋਕ ਨਹੀਂ ਸੁਧਰਦੇ, ਨਾ ਅੱਜ ਸੁਧਰੀਏ ਨਾ ਕੱਲ੍ਹ ਸੁਧਰੀਏ। ਸਾਨੂੰ ਤਾਂ ਦਾਜ ਚਾਹੀਦਾ, ਵੱਡੀ ਕਾਰ ਚਾਹੀਦੀ ਏ, ਠੀਕ ਏ। ਤੇ ਕੁੜੀ ਪੰਜ ਬੈਂਡ ਹੋਣ ਤੇ ਉਹ ਸਾਰੇ ਟੱਬਰ ਦੇ ਬੈਂਡ ਵਜਾ ਕੇ ਰੱਖ ਦੇਵੇ, ਉਹ ਚੰਗਾ। ਜਿਹੜੀਆਂ ਪਹਿਲੀਆਂ ਸੀ, ਕੀ ਗੱਲ, ਉਹ ਰੋਟੀ ਨਹੀਂ ਖਾਂਦੀਆਂ ਸੀ? ਉਹ ਵੀ ਰੋਟੀ ਖਾਂਦੀਆਂ ਸੀ। ਅੱਗੋਂ ਇੱਕ ਇੱਕ ਮੁੰਡਾ ਲੋਕਾਂ ਦਾ, ਇੱਕ ਇੱਕ ਲੋਕਾਂ ਨੇ ਜਵਾਕ ਜੰਮਿਆ। ਜੇ ਇੱਕ ਜਵਾਕ ਜੰਮ ਲਿਆ, ਦੂਜੀ ਵਾਰ ਜਵਾਕ ਹੀ ਨਹੀਂ ਜੰਮ। ਤੇ ਤਿੰਨ ਤਿੰਨ ਚਾਰ ਚਾਰ ਜਵਾਕ ਜੰਮੋ, ਤਿੰਨ ਤਿੰਨ ਚਾਰ ਚਾਰ ਜਵਾਕ ਜੰਮੋ। ਤੇ ਜਵਾਕ ਜੰਮੇ ਹੋਣ ਤੇ ਇਹਨਾਂ ਦੀ ਮੱਤ, ਜਵਾਕ ਜੰਮੇ ਜਨਾਨੀ ਤੇ ਅੱਧੀ ਉਮਰ ਤੇ ਇਹਨਾਂ ਦੀ ਫਿਰ ਮੱਤ ਮਾਰੀ ਜਾਂਦੀ ਜਵਾਕ ਜੰਮ ਜੰਮ ਕੇ। ਆ ਜਿਹੜੀਆਂ ਹੁਣ ਛੱਡ ਛੱਡ ਕੇ ਤੁਰੀਆਂ ਜਾਂਦੀਆਂ ਨੇ, ਇੱਕ ਇੱਕ ਦੋ ਦੋ ਜਵਾਕ, ਇੱਕ ਇੱਕ ਦੋ ਦੋ ਜਵਾਕ ਛੱਡ ਕੇ, ਤੇ ਮੁੜ ਕੇ ਇਹਨਾਂ ਦਾ ਫਿਰ ਦੂਜੇ ਕੰਮ ਨੂੰ ਜੀ ਜ਼ਿਆਦਾ ਕਰਦਾ। ਤੇ ਜੇ ਪੰਜ ਕਿ ਚਾਰ ਜਵਾਕ ਜੰਮੇ ਹੋਣ, ਆਪੇ ਇਹਨਾਂ ਦੀ ਮੱਤ ਮਾਰੀ ਰਵੇ, ਕੋਈ ਲੀੜੇ ਪਾੜੇ, ਕੋਈ ਝੱਗਾ ਪਾੜੇ, ਕੋਈ ਇੱਧਰੋਂ ਖਿੱਚੇ, ਕੋਈ ਇੱਧਰੋਂ ਖਿੱਚੇ, ਤੇ ਆਪੇ ਵਿਹਲੀਆਂ ਹੋ ਕੇ ਕਿਸੇ ਨਾਲ ਲੱਗਣ। ਗਲਤੀ ਸਾਡੇ ਲੋਕਾਂ ਦੀ ਏ। ਜਿੰਨਾ ਚਿਰ ਸਾਡੇ ਲੋਕ ਇਹ ਨਹੀਂ ਨਾ ਸੁਧਰਦੇ, ਓਨਾ ਚਿਰ ਕੱਖ ਨਹੀਂ ਹੁੰਦਾ, ਓਨਾ ਚਿਰ ਐਵੇਂ ਹੀ ਹਾਲ ਰਹਿਣਾ ਜਿਹੜਾ ਸਾਡੇ ਅੱਜ ਹੋਇਆ ਪਿਆ। ਅੱਜ ਹੁਣ ਪਿਓ ਰੋਂਦਾ ਪਿਆ, ਘਰ ਖਾਲੀ ਹੋ ਗਿਆ, ਕੋਈ ਪੋਤਰਾ ਨਹੀਂ। ਵੇਖੋ, 23 ਚ ਵਿਆਹ ਹੋਇਆ ਹੈ ਤੇ ਕੋਈ ਜਵਾਕ ਨਹੀਂ ਹੈਗਾ। ਪਹਿਲੋਂ ਇਹ ਲੋਕ ਸਿਆਣੇ ਵੇਖ ਲਓ ਕਿੱਡੇ ਨੇ। ਉਹ ਕਮ ਸੇ ਕਮ ਪਹਿਲੋਂ ਕੋਈ ਜਵਾਕ ਤਾਂ ਦੋ ਜੰਮ ਲਵੋ, ਫੇਰ ਬਾਹਰ ਘੱਲ ਲਿਆ ਜੇ। ਬਾਹਰ ਘੱਲ ਕੇ ਤੇ ਬਾਹਰ ਜਿਹੜੀ ਬਾਹਰ ਦੀ ਕਮਾਈ, ਮੈਂ ਤਾਂ ਕੋਈ ਨਹੀਂ ਵੇਖਿਆ ਕਿਸੇ ਨੇ ਬਾਹਰ ਦੀ ਕਮਾਈ ਨਾਲ ਵੀ ਕੋਈ ਇੱਥੇ ਬੜੇ ਲੋਕ ਆ ਗਏ ਤੇ ਇੱਥੇ ਬੜਾ ਕੁਛ ਕੀਤੀ ਬੈਠੇ, ਮੈਂ ਤਾਂ ਵੇਖਿਆ ਨਹੀਂ। ਅਸੀਂ ਤਾਂ ਜਿੰਨੇ ਜਿੰਨੇ ਵੀ ਗਏ ਨੇ, ਮੈਂ ਤਾਂ ਕੋਈ ਨਹੀਂ ਵੇਖਿਆ ਵੀ ਬਾਹਰ ਦੀ ਕਮਾਈ ਉੱਥੇ ਕਰਕੇ ਜਾ ਕੇ ਜ਼ਮੀਨ ਖਰੀਦ ਬੈਠਾ। ਹਾਂ, ਘਰ ਜ਼ਰੂਰ ਮਾੜਾ ਮੋਟਾ ਪਾ ਲੈਂਦੇ ਨੇ ਵੀ ਕੁਛ ਇੱਟ ਪੁਰਾਣੀ ਹੁੰਦੀ, ਕੋਈ ਥੋੜ੍ਹੀ ਘਣੀ ਨਵੀਂ ਲੈ ਆਂਦੀ, ਚੱਲ ਗੱਲ ਕਰ ਮੈਂ। ਤੇ ਇਹਨਾਂ ਲੋਕਾਂ ਨੂੰ ਜ਼ਰੂਰ ਵੀ ਮੇਰਾ ਮੁੰਡਾ ਬਾਹਰ ਗਿਆ, ਮੇਰੀ ਕੁੜੀ ਬਾਹਰ ਗਈ, ਮੇਰੀ ਫਲਾਨੀ ਬਾਹਰ ਗਈ। ਬਾਕੀ ਬਾਹਰ ਜੋ ਛੰਦ ਪਰੋਂਦੀਆਂ ਫਿਰਦੀਆਂ, ਉਹ ਦੇਖਦਾ ਅਵਾਰਾ ਗਾਵਾਂ ਵਾਂਗੂ ਉੱਥੇ ਤੁਰੀਆਂ ਫਿਰਦੀਆਂ। ਚਲੋ ਸਾਰੀਆਂ ਤਾਂ ਨਹੀਂ, ਚੰਗੀਆਂ ਵੀ ਹੈਗੀਆਂ ਨੇ, ਪਰ ਚੰਗੀਆਂ 100 ਦੇ ਵਿੱਚ ਥੋੜ੍ਹੀਆਂ ਨੇ ਤੇ ਤੁਰੇ ਫਿਰੇ ਵਾਲੀਆਂ ਜ਼ਿਆਦੀਆਂ ਨੇ। ਆਹ ਚੰਡੀਗੜ੍ਹ ਤੁਸੀਂ ਜਾ ਕੇ ਵੇਖੋ ਯਾਰ, ਚੰਡੀਗੜ੍ਹ ਕੀ ਬਣਿਆ ਫਿਰਦਾ। ਅੱਗੇ ਕੀ ਹੁੰਦਾ ਸੀ? ਅੱਗੇ ਜਨਾਨੀ ਨੂੰ ਬੜਾ ਵੱਡਾ ਜ਼ੁਲਮ ਹੁੰਦਾ ਸੀ ਇਸ ਚੀਜ਼ ਤੇ ਵੀ ਇਹ ਕੰਮ ਕਰਨ ਤੇ। ਵੀ ਹੁਣ ਤਾਂ ਛਾਰੀ ਲਹਿ ਗਈ ਲੋਕਾਂ ਦੀ। ਪਰ ਸੋਚੋ ਸਾਡੇ ਪੰਜਾਬੀਓ, ਸੁਧਰੋ। ਸਾਡੇ ਨਾਲੋਂ ਅੱਜ ਗਰੀਬ ਜਿਹੜੇ ਦਿਹਾੜੀਦਾਰ ਨੇ, ਉਹਨਾਂ ਦੀ ਇੱਜ਼ਤ ਜ਼ਿਆਦੀ ਏ। ਮੁਸਲਮਾਨਾਂ ਦੇ ਜਿਹੜੇ ਕੁੜੀਆਂ ਨੇ, ਉਹ ਵੀ, ਉਹਨਾਂ ਦੀ ਵੀ ਇੱਜ਼ਤ ਸਾਡੇ ਨਾਲੋਂ ਜ਼ਿਆਦੀ ਅੱਜ। ਜਿੱਡਾ ਸਾਡਾ ਪੰਜਾਬੀਆਂ ਦਾ ਇਹ ਸੱਤਿਆਨਾਸ਼ ਹੋ ਗਈ ਨਾ, ਕਿਸੇ ਦੀ ਸੱਤਿਆਨਾਸ਼ ਨਹੀਂ ਹੋਈ।
ਅੱਜ ਇਸ ਵੇਲੇ ਬਿਲਕੁਲ ਖਤਮ ਕਰਤਾ ਇਹਨਾਂ ਨੇ। ਤੇ ਬਾਕੀ ਮੈਂ ਪੱਤਰਕਾਰਾਂ ਨੂੰ ਬੇਨਤੀ ਕਰਨਾ ਵੀ ਇਹ ਕੁੜੀ ਦੇ ਪਰਿਵਾਰ ਦੀ ਜਾ ਕੇ ਇੰਟਰਵਿਊ ਜ਼ਰੂਰ ਕਰੋ। ਇਹਨਾਂ ਦੇ ਪਰਿਵਾਰ ਦੀ ਇੰਟਰਵਿਊ ਕਰਨੀ ਚਾਹੀਦੀ ਉੱਥੇ ਪਿੰਡ ਜਾ ਕੇ ਇਹਨਾਂ ਦੇ। ਉਸੇ ਵੇਲੇ ਪਤਾ ਲੱਗ ਜਾਣਾ ਪਰਿਵਾਰ ਦੇ ਮੂੰਹ ਵੀ ਕੀ ਬੋਲਦਾ ਪਰਿਵਾਰ। ਬਾਕੀ ਉਹ ਪਿੰਡੋਂ ਮਸ਼ਹੂਰ ਏ ਤਾਰੇ ਵਾਲਾ, ਕੋਈ ਏਡਾ ਨਹੀਂਗਾ ਵੀ ਕੋਈ ਲੁਕਿਆ। ਉਹ ਗੁਰਨਾਮ ਤਾਰੇ ਵਾਲਾ ਵੱਜਦਾ ਹੁੰਦਾ ਸੀ, ਉਹਦੇ ਨਾਂ ਤੇ ਪਿੰਡ ਵੱਜਦਾ ਸੀ ਗੁਰਨਾਮ ਤਾਰੇ ਵਾਲਾ, ਮਸ਼ਹੂਰ ਪਿੰਡ ਏ ਉਹ। ਜਿਵੇਂ ਕਿਸੇ ਦਿਨ ਸਾਡੇ ਮਹਿਮਾ ਸ਼ਿੰਗਾਰੇ ਮਾਨ ਦੇ ਨਾਂ ਤੇ ਮਸ਼ਹੂਰ ਹੁੰਦਾ ਸੀ, ਸਾਰਜ ਖਾਈ ਦੇ ਨਾਂ ਤੇ ਹੁੰਦੀ ਸੀ, ਟਿੱਬੀ ਗੱਟੀ ਗੱਟੀ ਵਧਾਵੇ ਵਾਲੀ ਗੱਟੀ ਵਧਾਵੇ ਦੇ ਨਾਂ ਤੇ ਹੁੰਦੀ ਸੀ ਮਸ਼ਹੂਰ। ਇਸ ਕਰਕੇ ਮਿਹਰਬਾਨੀ ਕਰਕੇ ਥੋੜ੍ਹਾ ਜਿਹਾ ਸੁਧਰੋ, ਸੁਧਰਨ ਦੀ ਲੋੜ ਏ ਭਰਾਓ। ਤੇ ਜੇ ਤੁਸੀਂ ਮੁੰਡਾ ਵਿਆਹੁਣਾ ਨਾ, ਤੇ ਬੈਂਡਾਂ ਵਾਲੀ ਕੁੜੀ ਨਾ ਭਾਲੋ, ਕੁੜੀ ਸਿੱਧੀ ਸਾਦੀ ਭਾਲੋ। ਤੇ ਜਾਂ ਫਿਰ ਚੁੱਪ ਕਰਕੇ ਜੇ ਉਹ ਗਲਤ ਕੰਮ ਕਰਦੀ ਤੇ ਅੱਖਾਂ ਨੀਵੀਆਂ ਕਰਕੇ ਤੁਰੇ ਫਿਰੋ, ਫਿਰ ਕਰੀ ਜਾਂਦੇ ਹੋ। ਚੰਗੀ ਲੱਗੇ ਤੇ ਸ਼ੇਅਰ ਕਰ ਦਿਆ ਕਰੋ।